ਸੋਲਾਂ ਸੌ ਇਕਾਹਠ ਵਿਕਰਮੀ ਭਾਦੋਂ ਸੁਦੀ ਏਕਮ ਵਾਲੇ ਦਿਨ ਅੱਜ ਦੇ ਦਿਨ ਮਹਾਰਾਜ ਸਾਹਿਬ ਜੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕੀਤਾ ਹੈ। ਉਹ ਅੱਜ ਗੁਰਪੁਰਬ ਹੈ ਸਾਧ ਸੰਗਤ ਜੀ। ਹੁਣ ਇਹ ਜਿਹੜੀ ਬਾਣੀ ਹੈ ਇਹ ਸਾਂਭ ਕੇ ਰੱਖ ਤੂੰ, ਜਦੋਂ ਗੁਰੂ ਅਰਜਨ ਸਾਹਿਬ ਬਾਣੀ ਲੈਣ ਆਉਣਗੇ ਉਦੋਂ ਉਹਨਾਂ ਦੇ ਚਰਨੀ ਪਈ ਤਾਂ ਅਫਰੇਵਾਂ ਤੇਰਾ ਉਤਰੇਗਾ ਤੇ ਤਾਂ ਤੈਨੂੰ ਸ਼ਾਂਤੀ ਆਵੇਗੀ, ਫੇਰ ਬਾਣੀ ਦੇਈ। ਇਹ ਮਹਾਰਾਜ ਗੁਰੂ ਅਮਰਦਾਸ ਸਾਹਿਬ ਨੇ ਮੈਨੂੰ ਵਚਨ ਕੀਤੇ ਸੀ, ਉਹ ਬਚਨਾਂ ਕਰਕੇ ਮੈਂ ਤੁਹਾਡੇ ਚਰਨੀ ਪੈ ਕੇ ਅਫਰੇਵਾਂ ਲਾਹਿਆ ਚਾਹੁੰਦਾ ਆਪਦਾ। ਇਸ ਪ੍ਰਕਾਰ ਉਹ ਸਤਿਗੁਰਾਂ ਦੀ ਬਾਣੀ ਦੀਆਂ ਦੋ ਪੋਥੀਆਂ ਸਨ ਪਹਿਲਾਂ। ਉਹ ਇੱਕ ਪੋਥੀ ਪਤਾ ਨਹੀਂ ਭੱਲੇ ਸਾਹਿਬ ਜ਼ਿਆਦਿਆਂ ਚੋਂ ਜਾਂ ਕਿਸੇ ਪੁਜਾਰੀ ਨੇ ਅਲੋਪ ਕਰ ਲਈ। ਇੱਕ ਪੋਥੀ ਦੇ ਦਰਸ਼ਨ ਹੁੰਦੇ ਸਨ, ਉਹ ਵੀ ਜਿਸ ਵਕਤ ਕਮੇਟੀ ਦਾ ਪਹਿਰਾ ਆਇਆ ਉਹ ਵੀ ਹੁਣ ਉੱਥੇ ਜਿਹੜਾ ਭੱਲਾ ਸੀ ਉਹ ਸ਼ਾਇਦ ਕਿਤੇ ਲੈ ਗਿਆ। ਜਿਹੜਾ ਮੋਹਨ ਦੇ ਚੁਬਾਰੇ ਵਿੱਚ ਸੇਵਾ ਕਰਦਾ ਹੁੰਦਾ ਸੀ ਉਹ ਦੀਦਾਰ ਨਹੀਂ ਉੱਥੇ ਹੁਣ ਹੁੰਦੇ ਉਸ ਪੋਥੀ ਦੇ। ਇਸ ਪ੍ਰਕਾਰ ਉਹ ਪੋਥੀਆਂ ਗੁਰੂ ਸਾਹਿਬ ਜੀ ਨੂੰ ਮੋਹਨ ਜੀ ਨੇ ਦੇ ਦਿੱਤੀਆਂ। ਜਦੋਂ ਦਰਸ਼ਨ ਕੀਤੇ ਪੋਥੀਆਂ ਦੇ, ਦਰਸ਼ਨ ਕਰਕੇ ਸ਼ਬਦ ਉਚਾਰਿਆ, ਪੋਥੀ ਪਰਮੇਸ਼ਰ ਕਾ ਥਾਨ। ਇਹ ਵਾਕ ਹੈ ਸਾਰੰਗ ਵਿੱਚ ਸ਼ਬਦ ਆਉਂਦਾ ਹੈ। ਇਸ ਪ੍ਰਕਾਰ ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਗੌੜੀ ਸ਼ਬਦ ਉਚਾਰਨ ਕੀਤੇ। ਹਮ ਧਨਵੰਤ ਭਾਗ ਸਤ ਸਚ ਨਾਏ, ਹਰ ਗੁਣ ਗਾਵਨ ਸਹਿ ਸੁਭਾਏ। ਅਤੇ ਉਂਝ ਛੇਵੇਂ ਪਾਤਸ਼ਾਹ ਨੂੰ ਪਾਠ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਭਾਈ ਗੁਰਦਿੱਤੇ ਜੀ ਦਾ ਜਿਹੜਾ ਗੁਟਕਾ ਹੈ ਨਾ ਉੱਥੇ ਬਾਬੇ ਦਾ ਕਰਤਾਰਪੁਰ ਸਾਹਿਬ ਵਿੱਚ, ਉਸ ਗੁਟਕੇ ਦੇ ਬਾਬੇ ਗੁਰਦਿੱਤੇ ਚਾਰੇ ਸ਼ਬਦ ਲਿਖੇ ਹੋਏ ਆ ਨਾਲ। ਇਉਂ ਛੇਵੇਂ ਪਾਤਸ਼ਾਹ ਨੂੰ ਪਾਠ ਸ਼ੁਰੂ ਕੀਤਾ ਸੀ ਨਵੇਂ ਸ਼ਬਦਾਂ ਦਾ, ਤੇ ਦਸਵੇਂ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੜ੍ਹਾ ਦਿੱਤੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਦਮਦਮੀ ਬੀੜ ਦੇ ਵਿੱਚ ਇਹ ਨਵੇਂ ਸ਼ਬਦ ਉਚਾਰਨ ਕੀਤੇ ਹੈ, ਲਿਖਾਏ ਹੋਏ ਹਨ। ਦੂਸਰੇ ਦਿਨ ਭਾਈ ਸਾਹਿਬ ਜੀ Nitnem ਕਰਕੇ ਸਦੇਹੇ ਆਏ ਤੰਬੂ ਵਿੱਚ, ਤਾਂ ਭਗਤ ਮਹਾਰਾਜ ਦੇ ਪਾਸ ਪੰਦਰਾਂ ਬੈਠੇ ਆ ਸਾਰੇ, ਪੰਦਰਾਂ ਭਗਤ ਜਿਨ੍ਹਾਂ ਦੀ ਬਾਣੀ ਉਚਾਰਨ ਕੀਤੀ ਹੈ। ਰਾਗਮਾਲਾ ਤੇ ਉੱਤੇ ਸੱਚੇ ਪਾਤਸ਼ਾਹ ਜੀ ਨੇ ਭੋਗ ਪਾਇਆ। ਚੁਰਾਸੀ ਰਾਗਾਂ ਦਾ ਉਚਾਰਨ ਕੀਤਾ ਉਸ ਦਿਨ ਸੱਚੇ ਪਾਤਸ਼ਾਹ ਜੀ ਨੇ। ਚੁਰਾਸੀ ਰਾਗਾਂ ਨੂੰ ਗਾ ਕੇ ਉਹ ਚੁਰਾਸੀ ਰਾਗ ਰਾਗਮਾਲਾ ਵਿੱਚ ਗੁੰਥਨ ਕੀਤੇ ਸੱਚੇ ਪਾਤਸ਼ਾਹ ਨੇ। ਰਾਗ ਏਕ ਸੰਗ ਪੰਜ ਬਰੰਗਨ, ਸੰਗ ਲਾਪੈ ਆਠੋ ਨੰਦਨ। ਇਸ ਪ੍ਰਕਾਰ ਰਾਗਮਾਲਾ ਤੇ ਭੋਗ ਪਾ ਕੇ ਦੇਖੋ ਦੀਨ ਬੰਧੂ ਗੁਰੂ ਗ੍ਰੰਥ ਜੋ ਬਨਾਤੇ ਨਾ ਹੈ, ਗੋਬਿੰਦ ਕੋ ਨਾਮ ਕੋਈ ਭੂਲ ਕੇ ਨਾ ਲੇਵਤਾ। ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਨਾਮ ਰਚਦੇ, ਪਰਮੇਸ਼ਰ ਦਾ ਨਾਮ ਨਹੀਂ ਸੀ ਕਿਸੇ ਨੂੰ ਭੁੱਲ ਕੇ ਲੈਣਾ, ਇਹੀ ਜੀ ਵਰਤਣੀ ਸੀ ਸਾਧ ਸੰਗਤ ਜੀ। ਸੋ ਇਹ ਸਤਿਗੁਰਾਂ ਨੂੰ ਉਪਕਾਰ ਕੀਤਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚ ਕਰਕੇ।
ਅਤੇ Gurbani ਨੂੰ ਆਪਣੀ ਵੱਲੋਂ ਕੋਈ ਵੱਧ ਘੱਟ ਨਾ ਕਰਿਓ, ਜਿਹੜਾ ਵੱਧ ਘੱਟ ਕਰੇਗਾ ਉਹ ਮੂਰਖ ਹੋਵੇਗਾ, ਉਹਦੇ ਹੱਥ ਕੁਛ ਨਹੀਂ ਆਵੇਗਾ। ਜਿਵੇਂ ਗੁਰੂ ਸਾਹਿਬ ਰਚਤੀ ਉਸੇ ਤਰ੍ਹਾਂ ਯਕੀਨ ਰੱਖਣਾ, ਇਹ ਗੁਰੂ ਅਰਜਨ ਸਾਹਿਬ ਨੇ ਬਚਨ ਕੀਤੇ ਆ ਸਾਧ ਸੰਗਤ ਜੀ। ਤਿੰਨ ਮਹੀਨੇ ਤਕਰੀਬਨ ਉੱਥੇ ਰਹਿ ਕੇ ਸਾਰਿਆਂ ਪਾਠਾਂ ਦੀ, ਲਗਾਂ ਦੀ, ਜਿਵੇਂ ਦਮਦਮੇ ਸਾਹਿਬ ਦੇ ਸਰੂਪ ਦੇ ਲਗਾ ਹਨ, ਜਿਵੇਂ ਸੁਨਹਿਰੀ ਸਰੂਪ ਵਿੱਚ ਮਹਾਰਾਜ ਸਾਹਿਬ ਦੇ ਪਾਠ ਹੋਣਗੇ, ਜਿਹੜਾ ਅਕਾਲ ਤਖਤ ਸੁਨਹਿਰੀ ਸਰੂਪ ਹੈ, ਜਿਹੜਾ ਹਰਿਮੰਦਰ ਸਾਹਿਬ 'ਚ ਪ੍ਰਕਾਸ਼ ਹੁੰਦਾ ਹੈ, ਜੋ ਦਮਦਮੇ ਸਾਹਿਬ ਬਾਬੇ ਦੀਪ ਸਿੰਘ ਵਾਲਾ ਸਰੂਪ ਹੈ, ਉਹਦੇ ਅਨੁਸਾਰ ਸਾਰੇ ਮੰਗਲ ਤੇ ਉਹਦੇ ਅਨੁਸਾਰ ਸਾਰੇ ਪਾਠ ਸਾਧ ਸੰਗਤ ਜੀ ਕਰਕੇ ਸਿੰਘ ਇਹ ਹੁਣ ਯਾਤਰਾ ਨੂੰ ਆਏ ਆ ਇੱਥੇ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਗੁਰੂ ਸਾਹਿਬ ਨੇ ਲਈ ਹੈ ਇਹਨਾਂ ਸਿੰਘਾਂ ਦੇ ਪਾਸੋਂ। ਮਹਾਰਾਜ ਕਹਿੰਦੇ ਤੁਹਾਡੇ ਕਰਤਿਆਂ ਨੂੰ ਇੰਨੀ ਸਮਝ ਸੀ, ਜਿਹਨੂੰ ਜਿੰਨੀ ਲਿਆਕਤ ਹੈ ਓਨੀ ਉਸ ਨੂੰ ਦੱਸਣੀ ਹੈ। ਮਹਾਰਾਜ ਸਾਨੂੰ ਪ੍ਰਤੀਤ ਕਿਵੇਂ ਆਵੇ? ਮਹਾਰਾਜ ਕਹਿੰਦੇ ਚੱਲ ਵਿਖਾ ਦਈਏ। ਜਦੋਂ ਇਹ ਕਹਿੰਦਾ ਜੀ ਮੈਂ ਤਾਂ ਬੁੱਢਾ ਮਰ ਜੂ ਤੁਰਦਾ, ਮੇਰੇ ਪੁੱਤਰ ਨੂੰ ਲੈ ਜਾਓ ਨਾਲ। ਹਜ਼ੂਰ ਨੂੰ ਉਸ ਵੇਲੇ ਨਾਲ ਬੇਟਾ ਲੀਤਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ, ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਲੱਖਾਂ ਆਕਾਸ਼ ਤੇ ਪਤਾਲ ਜੋ ਉਚਾਰੇ ਸੀ ਉਹ ਦਿਖਾ ਦਿੱਤੇ। ਤੇ ਜਦੋਂ ਘਾਬਰ ਗਿਆ ਪੀਰ ਦਾ ਬੇਟਾ, ਉਸ ਵੇਲੇ ਮਹਾਰਾਜ ਨੇ ਕਿਹਾ ਤੇਰਾ ਪਿਤਾ ਪ੍ਰਤੀਤ ਕਰੇ, ਕੋਈ ਚੀਜ਼ ਲੈ ਕੇ ਚੱਲ ਨਾਲ। ਫਿਰ ਜਿੱਥੇ ਵੀ ਸਤਿਗੁਰੂ ਜਾਣ ਸੰਗਤਾਂ ਗੁਰੂ ਸਾਹਿਬ ਦੀਆਂ, ਪਤਾਲਾਂ ਵਿੱਚ ਵੀ ਆਕਾਸ਼ਾਂ ਵਿੱਚ ਵੀ, ਤੇ ਉਹਨਾਂ ਦੇ ਤਾਂ ਹੀ ਮਹਾਰਾਜ ਨੇ ਸੰਗਤਾਂ ਅਰਦਾਸ ਕਰਨ, ਕੜਾਹ ਪ੍ਰਸ਼ਾਦ ਵਰਤਾਉਣ, ਉਹ ਪ੍ਰਸ਼ਾਦ ਦਾ ਛਾਂਦਾ ਇਹ ਪੀਰ ਦੇ ਪੁੱਤ ਨੂੰ ਵੀ ਦਵਾਉਂਦੇ ਰਹੇ, ਜਿਸ ਦੀ ਉਗਾਹੀ ਭਾਈ ਸਾਹਿਬ ਜੀ ਲਿਖਦੇ ਹੈ, ਭਰ ਕਚਕੌਲ ਪ੍ਰਸਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ। ਉਹ ਕੜਾਹ ਪ੍ਰਸ਼ਾਦ ਲਿਆ ਕੇ ਜਿਸ ਵੇਲੇ ਵਿਖਾਇਆ, ਕਹਿੰਦਾ ਮੈਂ ਤਾਂ ਓੜਕ ਭਾਲਦਾ ਥੱਕ ਗਿਆ, ਨਾ ਆਕਾਸ਼ਾਂ ਦਾ ਅੰਤ ਆਉਂਦਾ ਨਾ ਪਤਾਲਾਂ ਦਾ। ਸੁਣ ਕੇ ਪੀਰ ਹੈਰਾਨ ਹੋ ਗਿਆ ਕਿ ਗੁਰੂ ਸਾਹਿਬ ਜੋ ਕੋ ਕਹਿ ਰਹੇ ਹੈ ਇਹ ਸੱਚ ਕਹਿ ਰਹੇ ਹੈ। ਇਉਂ ਅੱਜ ਦੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕੀਤੇ ਹੈ। ਉਹ ਗੁਰਪੁਰਬ ਹੈ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਪਹਿਲੇ ਦਿਨ ਪ੍ਰਕਾਸ਼ ਹੋਣ ਦਾ।